बांके बिहारी लाल की, लड्डू गोपाल की, राधे मैया की, वृंदावन महाराज की जय। ਕਰਾ ਚਿੰਤਪੁਰਨੀ ਮਾਤਾ ਜੀ ਦਾ।
ਸਾਚੇ ਦਰਬਾਰ ਕੀ
ਜੈ। ਜੈ ਮਾਤਾ।
ਪਿਛਲੇ ਦਿਨੀ ਸਾਰੇ ਦੁਨੀਆ ਦੇ ਅੰਦਰ ਜਨਮ ਅਸ਼ਟਮੀ ਪਰਬ ਜਿਹੜਾ ਵਾ, ਉਹ ਮਨਾਇਆ ਗਿਆ ਔਰ ਅੱਜ ਛਠੀ ਮੁਬਾਰਕ ਆ। ਤੋ ਕਰਨ ਜੀ ਤੇ ਇਹਨਾਂ ਦੀ ਸਾਰੀ ਜਿਹੜੀ ਟੀਮ ਆ, ਅੱਜ ਮੈਂ ਦੇਖਦਾ ਕਿ ਕੋਈ ਧਾਰਮਿਕ ਨੇ, ਪਹਿਲਾਂ ਮਾਂ ਦਾ ਜਾਗਰਣ ਜਿਹੜਾ ਵਾ, ਉਹ ਮਾਂ ਚਿੰਤਪੁਰਨੀ ਦਾ ਉਹ ਵੀ ਕਰਵਾਇਆ ਸੀਗਾ। ਉਸ ਤੋਂ ਬਾਅਦ ਜਨਮ ਅਸ਼ਟਮੀ, ਅੱਜ ਛਠੀ ਮੁਬਾਰਕ ਆ। ਔਰ ਇੰਨੇ ਸ਼ਹਿਰ ਦੇ ਅੰਦਰ ਪ੍ਰੋਗਰਾਮ ਧਾਰਮਿਕ ਜਿਹੜੇ ਨੇ, ਬਹੁਤ ਸਾਰੇ ਸਭਾ ਸੁਸਾਇਟੀਆਂ ਕਰਾਉਂਦੀਆਂ, ਪਰ ਜੋ ਕਰਨ ਜੀ ਤੇ ਇਹਨਾਂ ਦੀ ਜਿਹੜੀ ਟੀਮ ਆ, ਕਿਉਂਕਿ ਇਹ ਪ੍ਰਧਾਨ ਵੀ ਨੇ, ਇਸ ਕਰਕੇ ਮੈਂ ਮੁਬਾਰਕਬਾਦ ਵੀ ਦਿੰਦਾ ਵਾਂ ਔਰ ਮਾਂ ਦੇ ਚਰਨਾਂ 'ਚ ਬੇਨਤੀ ਵੀ ਕਰਾਂਗਾ ਕਿ ਜਿਸ ਤਰੀਕੇ ਦੇ ਨਾਲ ਕਰਨ ਨਾਗਪਾਲ ਜੀ ਤੇ ਇਹਨਾਂ ਦੀ ਸਾਰੀ ਟੀਮ ਆ, ਆਪਸੀ ਪਿਆਰ, ਮੁਹੱਬਤ, ਭਾਈਚਾਰਕ ਸਾਂਝ ਜਿਹੜੀ ਆ, ਉਸ ਨੂੰ ਬਣਾ ਕੇ ਰੱਖਦੇ ਆ ਔਰ ਹਮੇਸ਼ਾ ਮਾਂ ਸਾਨੂੰ ਆਸ਼ੀਰਵਾਦ ਦੇ ਕੇ ਰੱਖੇ ਔਰ ਸਾਡਾ ਆਪਸ ਵਿੱਚ ਜਿਹੜਾ ਪਿਆਰ ਆ, ਉਹ ਇਸੇ ਤਰ੍ਹਾਂ ਜਿਹੜਾ ਵਾ, ਉਹ ਬਣਿਆ ਰਹੇ।
ਚੇਅਰਮੈਨ ਬਣੇ ਹੋ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ।
ਹਾਂ, ਇਹ ਮੈਂ ਕਹਿ ਸਕਦਾ ਵਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਅਤੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਪੰਜਾਬ ਦੇ ਸਾਡੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ, ਸਟੇਟ ਪ੍ਰੈਜ਼ੀਡੈਂਟ ਅਮਨ ਅਰੋੜਾ ਜੀ ਔਰ ਬਹੁਤ ਹੀ ਸਤਿਕਾਰਯੋਗ ਲੁਧਿਆਣੇ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ ਸੰਜੀਵ ਅਰੋੜਾ ਜੀ, ਸਾਰੀ ਟੀਮ ਜਿਹੜੀ ਆ, ਜਿਨ੍ਹਾਂ ਨੇ ਪਿਛਲੇ ਦਿਨੀ ਇੱਕ ਪੰਜਾਬ ਦੀ ਉਹ ਮੈਂ ਕਹਿ ਸਕਦਾ ਕਿ ਸਭ ਤੋਂ ਬੜਾ ਜਿਹੜਾ ਬੋਰਡ ਆ, ਲਗਭਗ 1 ਕਰੋੜ 40 ਲੱਖ ਲੋਕਾਂ ਦੀ ਜਿਹੜੀ ਨੁਮਾਇੰਦਗੀ ਹੈ, ਇਹ ਬੋਰਡ ਜਿਹੜਾ ਕਰਦਾ ਵਾ ਔਰ 42% ਤੋਂ ਵੱਧ ਪੰਜਾਬ ਦੀ ਇਸ ਧਰਤੀ ਤੇ ਦਲਿਤ ਭਾਈਚਾਰਾ ਵਾ ਔਰ ਉਹਨਾਂ ਦੀ ਨੁਮਾਇੰਦਗੀ ਕਰਨ ਵਾਸਤੇ ਮਾਨਯੋਗ ਸੀਐਮ ਸਾਹਿਬ ਨੇ ਜਿਹੜਾ ਇਹ ਮੇਰੇ ਤੇ ਮਾਣ ਬਖਸ਼ਿਆ ਵਾ, ਮੈਂ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ, ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ 18 ਮਹੀਨਿਆਂ ਦੇ ਅੰਦਰ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗਾ ਕਿ ਵੈਸੇ ਤਾਂ ਮੈਂ ਜਾਤ ਪਾਤ, ਧਰਮ, ਇਹ ਚੀਜ਼ਾਂ ਤੋਂ, ਗੋਤਵਾਦ, ਪ੍ਰਾਂਤਵਾਦ ਤੋਂ ਮੈਂ ਹਮੇਸ਼ਾ ਉੱਪਰ ਉੱਠ ਕੇ ਰਹਿੰਦਾ ਵਾਂ, ਲੇਕਿਨ ਕਿਉਂਕਿ ਡਿਊਟੀ ਜਿਹੜੀ ਆ, ਉਹ ਲਗਭਗ 1 ਕਰੋੜ 40 ਲੱਖ ਲੋਕਾਂ ਦੀ ਜਿਹੜੀ ਮਾਨਯੋਗ ਸੀਐਮ ਸਾਹਿਬ ਨੇ ਦਿੱਤੀ ਆ, ਉਸ ਨੂੰ ਪੂਰੀ ਇਮਾਨਦਾਰੀ ਦੇ ਨਾਲ ਜਿੱਥੇ ਨਿਭਾਵਾਂ, ਉੱਥੇ ਨਾਲ ਦੀ ਨਾਲ ਪੂਰੇ ਪੰਜਾਬ ਦੇ ਵਿੱਚੋਂ ਕੱਲ੍ਹ ਅਸੀਂ 9:30 ਵਜੇ ਜਲੰਧਰ ਬਾਈਪਾਸ ਤੋਂ ਇੱਕ ਸ਼ੁਕਰਾਨਾ ਯਾਤਰਾ ਜੋ ਪਾਵਨ ਵਾਲਮੀਕੀ ਤੀਰਥ ਸਵੇਰੇ ਤੱਕ ਕਰਨ ਜਾ ਰਹੇ ਹਾਂ। ਸਾਰੇ ਪੰਜਾਬ ਦੇ ਵਿੱਚ ਉਤਸ਼ਾਹ ਵਾ, ਤਾਂ ਮੈਂ ਉੱਥੇ 2:30 ਵਜੇ ਪਹੁੰਚ ਜਾਣਾ ਵਾ। ਤਾਂ ਮੈਂ ਸਾਰੇ ਪੰਜਾਬ ਦੇ ਸਤਿਕਾਰਯੋਗ ਆਪਣੇ ਦੋਸਤਾਂ ਮਿੱਤਰਾਂ ਨੂੰ, ਕਾਰਿਆਕਰਤਾਵਾਂ ਨੂੰ ਨਿਵੇਦਨ ਕਰਾਂਗਾ ਕਿ ਕੱਲ੍ਹ ਉਹ ਆਪਣੇ ਆਪਣੇ ਸਤਰ ਤੇ ਵੱਡੀ ਤਾਦਾਦ 'ਚ ਪਾਵਨ ਵਾਲਮੀਕੀ ਤੀਰਥ 2:30 ਵਜੇ ਪਹੁੰਚਣ, ਤਾਂ ਕਿ ਪਰਮਾਤਮਾ ਦਾ ਜਿਹੜਾ ਸ਼ੁਕਰਾਨਾ ਵਾ, ਉਹ ਆਪਾਂ ਕਰ ਸਕੀਏ।
बांके बिहारी लाल की जय, लड्डू गोपाल की जय।
ਪਰਮਾਤਮਾ ਦੀ, ਲੱਡੂ ਗੋਪਾਲ ਜੀ ਦੀ ਅਪਾਰ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੈ ਮਾਂ ਚਿੰਤਪੁਰਨੀ ਟਰਸਟ ਔਰ ਜਿੰਨੇ ਵੀ ਮੇਰੇ ਸਤਿਕਾਰਯੋਗ ਭਰਾ ਖੜੇ ਨੇ ਸਾਰੇ ਹੀ, ਸਾਡੇ ਸੁਨੀਲ ਜੀ, ਸ਼ੇਰੂ ਜੀ, ਬੋਬੀ ਕੰਸਲ ਜੀ, ਵਿਮਲ ਹਰਜਾਈ ਜੀ ਔਰ ਸਾਡੇ ਚੋਪੜਾ ਸਾਹਿਬ, ਸਾਰੀ ਸਾਡੀ ਇਹ ਲੁਧਿਆਣੇ ਸ਼ਹਿਰ ਦੀ, ਪੂਰੇ ਪੰਜਾਬ ਦੀ ਸਮੁੱਚੀ ਟੀਮ ਆ ਮੇਰੀ, ਇਹ ਮੇਰਾ ਪਰਿਵਾਰ ਆ। ਤੇ ਪਰਮਾਤਮਾ ਬੜੀ ਅਪਾਰ ਕਿਰਪਾ ਜਿਹੜਾ ਕਿ ਲੱਡੂ ਗੋਪਾਲ ਜੀ ਦਾ ਛਠੀ ਦੇ ਦਿਨ, ਜਿਹੜੀ ਛਠੀ ਅਸੀਂ ਹੁੰਮ ਹੁਮਾ ਕੇ ਮਨਾਉਂਦੇ ਆ, ਤੇ ਅੱਜ ਪਰਮਾਤਮਾ ਦੀ ਕਿਰਪਾ ਲੰਗਰ ਜਿਹੜਾ ਲਗਾਇਆ ਵਾ ਔਰ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਜਿੰਨੀ ਵੀ ਪਰਸਨੈਲਿਟੀਆਂ ਨੇ, ਸਾਰੇ ਹੀ ਸੰਸਥਾਵਾਂ ਰੂਪ ਦੇ ਵਿੱਚ ਅੱਜ ਆਏ ਨੇ ਔਰ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਔਰ ਪਰਮਾਤਮਾ ਨੂੰ ਅਰਦਾਸ ਕਰਦਾ, ਇਹ ਮੇਰੇ ਪਰਮਾਤਮਾ, ਇੱਦਾਂ ਹੀ ਜਿਹੜੀ ਇਹ ਸਾਡੀ ਸੰਸਥਾਵਾਂ ਨੇ ਇਕਜੁੱਟ ਹੋ ਕੇ ਅਸੀਂ ਰਹੀਏ ਤੇ ਜਿਹੜੇ ਲੁਧਿਆਣੇ ਸ਼ਹਿਰ ਦੀ ਉਪਰਾਲੇ ਨੇ ਅਸੀਂ ਹਰ ਸਾਲ ਦੀ ਤਰ੍ਹਾਂ ਜਿਹੜੇ ਇਸ ਸਾਲ ਵੀ ਕਰ ਰਹੇ ਔਰ ਜਿਹੜੇ ਆਉਣ ਵਾਲੇ ਨੇ ਉਹ ਵੀ ਅਸੀਂ ਸਾਰੇ ਭਰਾ ਇਕਜੁੱਟ ਹੋ ਕੇ ਕਰੀਏ। ਬਹੁਤ ਬਹੁਤ ਸ਼ੁਕਰੀਆ। ਜੈ ਮਾਤਾ ਦੀ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ, ਜਿੱਥੇ ਕਿ ਪੂਰੇ ਵਿਸ਼ਵ ਨੇ ਪਿਛਲੇ ਕੁਝ ਦਿਨਾਂ 'ਚ ਜਨਮਾਸ਼ਟਮੀ ਦਾ ਪਰਵ ਬੜੇ ਹੀ ਹਰਸ਼ੋੱਲਾਸ ਨਾਲ ਮਨਾਇਆ ਗਿਆ, ਉੱਥੇ ਅੱਜ ਸਾਡੇ ਏਕੇ ਕਾਰ ਬਾਜ਼ਾਰ ਦੇ ਜਿਹੜੇ ਕਿ ਸਾਡੇ ਐਮਡੀ ਨੇ ਔਰ ਇਸ ਦੇ ਅੱਜ ਪਾਵਨ ਪਵਿੱਤਰ ਜਿਹੜਾ ਅੱਜ ਲੰਗਰ ਲਗਾਇਆ, ਉਹਦੀ ਅਧਿਅਕਸ਼ਤਾ ਕਰਦੇ ਹੋਏ ਮੇਰੇ ਬੜੇ ਭਰਾ ਸਾਡੇ ਕਰਨ ਨਾਗਪਾਲ ਜੀ ਔਰ ਉਹਨਾਂ ਦੀ ਪੂਰੀ ਟੀਮ, ਜਿਹੜੀ ਕਿ ਜੇਐਮਸੀ ਟਰਸਟ ਦੇ ਨੇ ਸੁਨੀਲ ਜੀ ਔਰ ਉਹਨਾਂ ਦੇ ਨਾਲ ਸਾਡੇ ਸੱਬਰਵਾਲ ਜੀ ਔਰ ਉਹਨਾਂ ਦੀ ਪੂਰੀ ਟੀਮ ਜਿਹੜੇ ਹੈ ਤੀਰਥ ਜੀ, ਉਹਨਾਂ ਨੇ ਅੱਜ ਮਿਲ ਕੇ ਜਿਹੜਾ ਇੱਥੇ ਲੰਗਰ ਦਾ ਉਪਰਾਲਾ ਕੀਤਾ, ਕਿਉਂਕਿ ਇਹ ਜਿਹੜਾ ਛਠੀ ਦਾ ਉਤਸਵ ਹੈ, ਮੈਨੂੰ ਹੁਣੇ ਕਰਨ ਜੀ ਦੱਸ ਰਹੇ ਸੀਗੇ ਕਿ ਜਿਹੜਾ ਉਹਨਾਂ ਦਾ ਪਰਿਵਾਰ ਹੈ, ਇਹ ਜਿਹੜਾ ਛਠੀ ਦਾ ਉਤਸਵ ਹੈ ਕਾਫੀ ਸਾਲਾਂ ਤੋਂ ਇਸੇ ਤਰ੍ਹਾਂ ਪਰਵ ਜਿਹੜਾ ਠਾਕੁਰ ਜੀ ਦਾ ਮਨਾਉਂਦਾ ਹੈ। ਔਰ ਕਿਉਂਕਿ ਜਨਮਾਸ਼ਟਮੀ ਦੇ ਰੂਪ ਦੇ ਵਿੱਚ ਜਦੋਂ ਲੱਡੂ ਗੋਪਾਲ ਜੀ ਦਾ ਇੱਥੇ ਜਨਮ ਉਤਸਵ ਸਾਰੇ ਵਿਸ਼ਵ ਦੇ ਵਿੱਚ ਮਨਾਇਆ ਜਾਂਦਾ, ਤਾਂ ਛਠੀ ਦਾ ਉਤਸਵ, ਨੰਦ ਉਤਸਵ ਵੀ ਜਿਹੜਾ ਹੁੰਦਾ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ। ਤੇ ਅੱਜ ਅਸੀਂ ਪੂਰੀ ਸ਼੍ਰੀ ਤਿਰੂਪਤੀ ਬਾਲਾਜੀ ਰਥ ਯਾਤਰਾ ਮਹੋਤਸਵ ਕਮੇਟੀ ਦੇ ਨਾਲ ਮੈਂ ਬੌਬੀ ਕਾਂਸਲ ਔਰ ਵਿਮਲ ਹਰਜਾਈ ਜੀ ਦੇ ਨਾਲ ਉਹਨਾਂ ਦੀ ਪੂਰੀ ਟੀਮ ਜਿਹੜੀ ਕਿ ਇਹ ਸਾਡੇ ਨਾਲ ਦੀਪੂ ਜੀ ਹੈ, ਅਸੀਂ ਇੱਥੇ ਨਤਮਸਤਕ ਹੋਏ ਹਾਂ। ਕਰਨ ਨਾਗਪਾਲ ਜੀ ਨੂੰ ਇਸ ਪਰਵ ਦੀ ਅਸੀਂ ਵਧਾਈ ਵੀ ਦਿੰਦੇ ਹਾਂ ਔਰ ਇਸ ਜਿਹੜੇ ਅੱਜ ਦੇ ਇਸ ਕਾਰਜ ਦੇ ਵਿੱਚ ਜਿਹੜੇ ਕਿ ਲੰਗਰ ਲਗਾ ਕੇ ਇਹਨਾਂ ਨੇ ਘਰ ਘਰ ਦੇ ਵਿੱਚ ਜਿਹੜਾ ਇਹ ਅੱਜ ਦਾ ਮਹਾਮਾਈ ਦਾ ਪ੍ਰਸ਼ਾਦ ਹੈ, ਠਾਕੁਰ ਜੀ ਦਾ ਪ੍ਰਸ਼ਾਦ ਹੈ, ਪਹੁੰਚਾਇਆ ਸੀ, ਇਸ ਦੇ ਵਿੱਚ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉਪਰਾਲੇ ਕਰਦੇ ਉਹਨਾਂ ਵਾਸਤੇ ਵੀ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਜੀ। ਔਰ ਇੱਕ ਵਾਰ ਫੇਰ ਤੋਂ ਜੁਗਲ ਜੋੜੀ ਸਰਕਾਰ ਕੀ।
ਜਿਹੜੀ ਠਾਕੁਰ ਜੀ ਦੀ ਛਠੀ ਹੈ, ਉਹਦੀ ਬਹੁਤ ਬਹੁਤ ਵਧਾਈ ਸਾਰਿਆਂ ਨੂੰ। ਅੱਜ ਸਾਡੇ ਵੱਡੇ ਭਰਾ ਕਰਨ ਨਾਗਪਾਲ ਜੀ, ਜੈ ਮਾਂ ਚਿੰਤਪੁਰਨੀ ਟਰਸਟ ਵੱਲੋਂ ਅੱਜ ਛਠੀ ਦੇ ਤਿਉਹਾਰ ਤੇ, ਠਾਕੁਰ ਜੀ ਦੇ ਇਸ ਪਾਵਨ ਤਿਉਹਾਰ ਤੇ ਭੰਡਾਰੇ ਦਾ ਆਯੋਜਨ ਕੀਤਾ ਗਿਆ ਹੈ। ਸਾਡੇ ਵੱਡੇ ਵੀਰ ਹਰ ਵਾਰੀ ਮਾਂ ਚਿੰਤਪੁਰਨੀ ਦਾ ਹੋਵੇ, ਠਾਕੁਰ ਜੀ ਦਾ ਹੋਵੇ, ਭੋਲੇ ਸ਼ੰਕਰ ਦਾ ਹੋਵੇ, ਹਰ ਤਿਉਹਾਰ ਬੜੀ ਧੂਮਧਾਮ ਨਾਲ ਮਨਾਉਂਦੇ ਨੇ, ਜਿਹਦੇ ਨਾਲ ਸਾਨੂੰ ਸਾਰੇ ਲੁਧਿਆਣੇ ਨੂੰ ਇਹ ਇਕੱਠਾ ਕਰਦੇ ਨੇ। ਆਪਣੇ ਸਨਾਤਨ ਧਰਮ ਦਾ ਧਵਜ ਇਹ ਲਹਿਰਾ ਰਹੇ ਸਾਡੇ ਵੱਡੇ ਭਰਾ ਕਰਨ ਨਾਗਪਾਲ ਜੀ, ਇਹਨਾਂ ਦੀ ਪੂਰੀ ਟੀਮ ਨੂੰ ਬਹੁਤ ਬਹੁਤ ਵਧਾਈ ਛਠੀ ਦੀ। ਠਾਕੁਰ ਜੀ ਸਭ ਤੇ ਕਿਰਪਾ ਬਣਾਈ ਰੱਖਣ।